ਰਾਤ ਵਾਲਾ ਚੱਕਰ ਐਕਸੀਡੈਂਟ ਹੋਇਆ ਵਾ, ਕਲਾਨੌਰ ਦੇ ਮੁੰਡੇ ਉੱਧਰ ਗਏ ਨੇ ਕਿਤੇ, ਕਿਸੇ ਦੀ ਮਦਦ ਕਰਨ ਵਾਸਤੇ ਗਏ ਨੇ ਸੱਤ ਅੱਠ ਜਣੇ। ਉਹ ਪਾਣੀ ਦੇ ਵਿੱਚ ਮਾੜਾ ਮੋਟਾ ਕਿਤੇ ਤਿਲਕ ਗਏ ਨੇ, ਡਿੱਗ ਪਏ ਨੇ। ਬਾਕੀ ਬੱਚੇ ਆ ਗਏ ਨੇ, ਦੋ ਬੱਚੇ ਫਸ ਗਏ ਸੀਗੇ। ਅਸੀਂ ਉੱਥੇ ਗਏ ਨੇ ਪਹਿਲਾਂ, ਕਲਾਨੌਰ ਦਾ 100-150 ਮੁੰਡਾ ਇਕੱਠਾ ਹੋ ਕੇ ਸਾਰਾ ਦਾ ਸਾਰਾ, ਸਾਰਾ ਪਰਿਵਾਰ ਸਹਿਤ ਸਾਰੇ ਜਣੇ ਗਏ ਨੇ। ਐਸਐਚਓ ਕੋਟਲੀ ਉੱਥੇ ਆਏ ਨੇ ਮੁੜ ਕੇ। ਐਸਐਚਓ ਕੋਟਲੀ ਸਰਪੰਚ ਸਾਹਿਬ ਦੇ ਘਰ ਬੈਠੇ ਰਹੇ ਨੇ, ਉਹਨਾਂ ਨੇ ਕਿਸੇ ਦੀ ਨਹੀਂ ਸੁਣੀ। ਸਵੇਰੇ ਕਰਾਂਗੇ, ਸਵੇਰੇ ਕਰਾਂਗੇ। ਵਾਕਿਆ 5:30 ਵਜੇ ਦਾ ਵਾ। ਕਿਸੇ ਨੇ ਉੱਥੇ ਇਹਨਾਂ ਦੀ ਮਦਦ ਨਹੀਂ ਫੜੀ। ਫਿਰ ਇਹਨਾਂ ਨੇ ਕਲਾਨੌਰ ਆਣ ਕੇ ਫਿਰ ਮੋਤਬਰ ਬੰਦਿਆਂ ਕੋਲ ਮਦਦ ਲਈ। ਅਸੀਂ ਸਾਰੇ ਜਣੇ ਫਿਰ ਗਏ ਆ। ਸਾਡੇ ਨਾਲ ਵੀ ਐਸਐਚਓ ਕੋਟਲੀ ਦਾ ਉਹ ਵਤੀਰਾ ਸੀਗਾ ਜੋ ਇਹਨਾਂ ਨੇ ਸਾਨੂੰ, ਉਹਨਾਂ ਨੇ ਬਿਲਕੁਲ ਪੱਲਾ ਨਹੀਂ ਫੜਾਇਆ। ਸਰਪੰਚ ਸਾਹਿਬ ਦੇ ਘਰ ਬੈਠਾ ਰਿਹਾ ਵਾ। ਅਸੀਂ ਕਿਹਾ ਕੋਈ ਗਰੀਬ ਪਰਿਵਾਰ, ਉਹਦੀ ਮਦਦ ਕੀਤੀ ਜਾਏ, ਉਹ ਕੁਝ ਨਹੀਂ ਕੀਤਾ। ਫਿਰ ਮੁੜ ਕੇ ਆਹ ਸੰਪਰਕ ਕੀਤਾ ਐਸਡੀਐਮ ਕਲਾਨੌਰ ਮਨਦੀਪ, ਉਹਨਾਂ ਦੇ ਜਿਹੜਾ ਪੀਏ ਹੈ, ਉਹਨਾਂ ਨਾਲ ਕੰਟੈਕਟ ਕੀਤਾ। ਫਿਰ ਉਹਨਾਂ ਨੇ ਗੁਰਦਾਸਪੁਰ ਡੀਸੀ ਸਾਹਿਬ ਨਾਲ ਕੰਟੈਕਟ ਕੀਤਾ। ਫਿਰ ਅਸੀਂ 100-200 ਮੁੰਡਾ ਲੈ ਕੇ ਉੱਥੋਂ ਸਾਰੇ ਮੋਟਰਸਾਈਕਲ ਲੈ ਕੇ ਕਲਾਨੌਰ ਡੇਰਾ ਬਾਬਾ ਨਾਨਕ ਰੋਡ ਤੇ ਆਏ। ਉੱਥੇ ਕੀ ਸਾਨੂੰ ਪਤਾ ਸੀ ਸਵੇਰ ਦੀ ਐਨਡੀਆਰਐਫ ਦੀ ਟੀਮ ਲੱਗੀ ਆ। ਉੱਥੇ ਮੈਡਮ ਸਰੋਜ ਕਮਾਂਡੈਂਟ ਅਫਸਰ ਉਹਨਾਂ ਦੀ ਲੱਗੀ ਸੀਗੀ। ਅਸੀਂ ਉਹਨਾਂ ਨੂੰ ਅਸੀਂ ਐਨਡੀਆਰਐਫ ਦੀ ਟੀਮ ਨੂੰ ਬੜੀ ਉਹਨਾਂ ਨੂੰ ਮਦਦ ਵਾਸਤੇ ਕਿਹਾ। ਉਹਨਾਂ ਨੇ ਕਿਹਾ, "ਠੀਕ ਹੈ, ਮੈਂ ਆਪਕੀ ਮਦਦ ਕਰੂੰਗੀ।" ਉਹਨਾਂ ਨੇ ਆਪਣੇ ਸੀਓ ਸਾਹਿਬ ਨਾਲ ਗੱਲ ਕੀਤੀ ਹੈ। ਕੁਝ ਸਿਵਲ ਗੁਰਦਾਸਪੁਰ ਤੋਂ ਡੀਸੀ ਸਾਹਿਬ ਜਾਂ ਐਸਡੀਐਮ ਕਲਾਨੌਰ, ਇਹਨਾਂ ਵੱਲੋਂ ਕੋਈ ਟੈਲੀਫੋਨ ਗਏ ਨੇ, ਫਿਰ ਉਹਨਾਂ ਨੇ ਸਾਡੀ ਉੱਥੇ ਮਦਦ ਕੀਤੀ ਗਈ ਆ। ਰਾਤ ਮੈਂ ਕਹਿੰਦਾ ਵਾਂ, ਜਿੰਨੇ ਤਹਿ ਦਿਲ ਤੋਂ ਜਾ ਕੇ ਗੋਤਾਖੋਰ ਲੈ ਕੇ ਰਾਤ 2 ਵੱਜ ਗਏ, ਮੈਡਮ ਸਰੋਜ ਕਮਾਂਡੈਂਟ ਅਫਸਰ ਨੇ, ਜਿਹੜੀ ਐਨਡੀਆਰਐਫ ਦੀ ਟੀਮ ਨੇ ਜਿੰਨੀ ਉਸ ਮੁੰਡੇ ਨੂੰ ਭਾਲ ਕਰਨ ਚ ਰਾਤ ਮਦਦ ਕੀਤੀ ਆ, ਇੰਨੀ ਕਿਤੇ ਤੇਜ਼ੀ ਆ, ਮਾੜਾ ਮੋਟਾ ਐਸਐਚਓ ਕਿਤੇ ਕਾਰਵਾਈ ਕਰਦਾ। ਬੱਚਾ ਉਦੋਂ ਦੀ 5, 5:30 ਵਜੇ ਦਾ, 5:15 ਵਜੇ ਦਾ ਵਾਕਿਆ, ਪੁਲਿਸ ਨੇ ਪੱਲਾ ਹੀ ਨਹੀਂ ਫੜਾਇਆ, ਪ੍ਰਸ਼ਾਸਨ ਕੋਟਲੀ ਨੇ ਪੱਲਾ ਹੀ ਨਹੀਂ ਫੜਾਇਆ, ਕਿਸੇ ਨੇ ਸਾਨੂੰ ਪੱਲਾ ਹੀ ਨਹੀਂ ਫੜਾਇਆ। ਅਜੇ ਵੀ ਉਹ ਬੱਚਾ ਨਹੀਂ ਲੱਭ ਰਿਹਾ। ਮੇਰੀ ਪੁਰਜ਼ੋਰ ਪ੍ਰਸ਼ਾਸਨ ਕੋਲ ਮੰਗ ਆ, ਉਹਦੀ ਆਣ ਕੇ ਭਾਲ ਕੀਤੀ ਜਾਏ। ਔਰ ਮੈਂ ਫੇਰ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਮੈਂ ਕਹਿੰਦਾ ਐਨਡੀਆਰਐਫ ਦੀ ਟੀਮ ਨੂੰ ਫੇਰ ਬੇਨਤੀ ਕਰਦਾ ਵਾਂ, ਬਠਿੰਡਾ ਤੋਂ ਐਨਡੀਆਰਐਫ ਦੀ ਟੀਮ ਆਈ ਆ ਜਾਂ ਹੋਰ ਜਿਹੜੀ ਇੱਕ ਦੋ ਦਲ ਆਏ ਨੇ, ਤੇ ਜਿਹੜੇ ਜਿਨ੍ਹਾਂ ਨੇ ਉੱਥੇ ਆਣ ਕੇ ਲੰਗਰ ਵਰਤਾਏ ਨੇ, ਸਭ ਕੁਝ ਕੀਤੇ ਨੇ, ਉਹ ਪ੍ਰਸ਼ੰਸਾ ਦੇ ਯੋਗ ਨੇ, ਪਰ ਐਸਐਚਓ ਕੋਟਲੀ ਦੇ ਬਹੁਤ ਮਾੜਾ ਰਵੱਈਆ ਰਿਹਾ ਵਾ। ਹਾਂਜੀ।
ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਜਿਹੜੀ ਇੱਕ ਖਬਰ ਚੱਲ ਰਹੀ ਹੈ ਪਾਣੀ ਦੀ, ਉਹਦੇ ਵਿੱਚ ਵਿਨੇ ਕੁਮਾਰ ਜਿਹੜਾ ਕਿ ਚਿਮਨ ਲਾਲ ਦਾ ਬੇਟਾ ਵਾ, ਚਿਮਨ ਲਾਲ ਦਾ ਪੋਤਰਾ ਵਾ ਤੇ ਨਾਨਕ ਚੰਦ ਦਾ ਜਿਹੜਾ ਬੇਟਾ ਵਾ, ਉਹ ਇੱਕ ਗੁਰਦਾਸਪੁਰ ਰੋਡ ਦੇ ਉੱਤੇ ਆਪਣੀ ਦੁਕਾਨ ਕਰ ਰਿਹਾ ਵਾ ਮੋਟਰਸਾਈਕਲਾਂ ਦੀ, ਬੜੀ ਮਿਹਨਤ ਕਰਦਾ ਸੀਗਾ, ਪਰ ਉਹ ਮਤਲਬ ਉਹ 'ਚ ਭਾਵਨਾ ਸੀ ਔਰ ਉਹਦੇ 'ਚ ਸੇਵਾ ਕਰਨ ਵਾਸਤੇ ਪੰਜ ਛੇ ਮੁੰਡੇ ਜਿਹੜੇ ਨੇ ਉਹ ਚਲੇ ਗਏ ਰਹੀਮਾਬਾਦ ਵਾਲੇ ਪਾਸੇ ਪਾਣੀ ਲੈ ਕੇ, ਤੇ ਉੱਥੇ ਜਦੋਂ ਚਲੇ ਗਏ ਨੇ ਤੇ ਉਹ ਪਾਣੀ ਵਰਤਾਉਂਦੇ ਜਿਹੜੇ ਨੇ ਉਹਨਾਂ ਦੇ ਪੈਰ ਜਿਹੜੇ ਤਿਲਕ ਗਏ ਨੇ, ਜਿਸ 'ਚ ਚਾਰ ਬੱਚੇ ਸੀਗੇ, ਜਿਨ੍ਹਾਂ 'ਚੋਂ ਦੋ ਜਿਹੜੇ ਨੇ ਉਹ ਤਿਲਕ ਪਏ। ਉਹਨਾਂ 'ਚੋਂ ਇੱਕ ਜਿਹੜਾ ਉਹ ਮਤਲਬ ਕਿਸੇ ਢੰਗ ਨਾਲ ਵਾਹਵਾ ਦੂਰ ਜਾ ਕੇ ਕਿਤੇ ਉਹ ਮਤਲਬ ਕੋਠੀ ਦੇ ਉੱਤੇ ਮਤਲਬ ਕੰਧ ਤੇ ਚੜ੍ਹ ਗਿਆ, ਉਹਦੇ ਕੋਲੋਂ ਨਹੀਂ ਚੜ੍ਹਿਆ ਗਿਆ।
ਔਰ ਬੜਾ ਮਤਲਬ ਜਿਹੜਾ ਇਹ ਗਰੀਬ ਲੋਕ ਨੇ, ਬੜਾ ਮਤਲਬ ਇਹ ਆਪਣਾ ਕੋਈ ਵੀ ਜਿਹੜੀ ਗੱਲ ਨਹੀਂ ਸੁਣ ਰਿਹਾ। ਪਰ ਰਾਤੀਂ ਜਦੋਂ ਸਾਰੇ ਸ਼ਹਿਰ ਵਾਸੀਆਂ ਨੇ ਨਾਲ ਸੱਚਰ ਸਾਹਿਬ, ਨਾਲ ਹੋਰ ਮੋਹਤਬਰ ਜਿੰਨੇ ਵੀ ਮਤਲਬ ਵਿਅਕਤੀ ਸਨ, ਰਾਤ ਮੁੰਡੇ ਬੜੇ ਹਨ, ਘੱਟੋ ਘੱਟ 100-150 ਹੋਣਾ ਮੋਟਰਸਾਈਕਲ, ਜਿਹੜਾ ਕਿ ਉੱਥੇ ਕੋਈ ਕਿਸੇ ਕਿਸਮ ਦਾ ਪ੍ਰਬੰਧ ਨਹੀਂ ਹੈਗਾ। ਇਹਨਾਂ ਨੇ ਮੁੜ ਕੇ ਮੈਂ ਵੀ ਨਾਲ, ਅਸੀਂ ਸਾਰੇ ਨਾਲ ਗਏ ਆ ਰੜਿਆਣੇ ਮੋੜ ਦੇ ਉੱਤੇ। ਉੱਥੇ ਉਹ ਮੈਡਮ ਜੀ ਜਿਹੜੇ ਨੇ, ਜਿਹੜੇ ਕਿ ਉਹ ਸ਼ਿਪ ਵਾਲੇ ਆਏ ਦੇ ਨੇ, ਉਹਨਾਂ ਨੂੰ ਮਤਲਬ ਰਿਕੁਐਸਟ ਕੀਤੀ। ਅਗਲੇ ਪਾਸੇ ਜਾ ਕੇ ਪਤਾ ਨਹੀਂ ਐਸਡੀਐਮ ਸਾਹਿਬ ਜਾਂ ਤਹਿਸੀਲਦਾਰ ਸਾਹਿਬ, ਜਿਨ੍ਹਾਂ ਨੇ ਵੀ ਉਹਨਾਂ ਨੂੰ ਕਿਹਾ, ਉਹ ਸਾਡੇ ਨਾਲ ਰਾਤ ਨੂੰ ਮਤਲਬ ਹਰੀਮਾਬਾਦ ਵਾਲੇ ਥਾਂ ਤੇ ਗਏ ਔਰ ਵਾਕਿਆ ਉੱਤੇ ਗਏ। ਉੱਥੇ ਜਾ ਕੇ ਉਹਨਾਂ ਨੇ 2, 2.5, 3 ਘੰਟੇ ਲਾ ਕੇ ਰਿਸਰਚ ਕੀਤਾ ਔਰ ਜਿਹੜਾ ਉਹ ਮੁੰਡਾ ਮਤਲਬ ਕੰਧ ਤੇ ਬੈਠਾ ਸੀਗਾ, ਉਹਨਾਂ ਨੂੰ ਮਤਲਬ ਜਿਹੜਾ ਉਹ ਨਾਲ ਉਹਨੂੰ ਤੇ ਲਿਆਉਣਾ ਸੀਗਾ, ਉਹਨੂੰ ਨਾਲ ਲੈ ਕੇ ਆ ਗਏ। ਪਰ ਅਜੇ ਤੱਕ ਵਿਨੇ ਕੁਮਾਰ ਜਿਹੜਾ ਵਾ ਉੱਥੋਂ ਨਹੀਂ ਲੱਭਾ। ਔਰ ਜੋ ਮੈਡਮ ਮਤਲਬ ਜਿਹੜੀ ਆ ਨਾਲ ਇੱਥੇ ਕਮਾਂਡਰ ਸਾਹਿਬ ਆਏ ਨੇ, ਉਹਨਾਂ ਨੇ ਮਤਲਬ ਬਹੁਤ ਤਸ਼ੱਦਦ ਕੀਤਾ ਉਹਨਾਂ ਦੀ ਟੀਮ ਨੇ। ਤੇ ਹੁਣ ਵੀ ਸਾਡੀ ਇਹ ਪੁਰਜ਼ੋਰ ਬੇਨਤੀ ਹੈ ਪ੍ਰਸ਼ਾਸਨ ਅੱਗੇ ਤੇ ਉਹਨਾਂ ਅੱਗੇ ਵੀ, ਮੈਡਮ ਕਮਾਂਡੈਂਟ ਸਾਹਿਬ ਅੱਗੇ, ਭਈ ਉਹ ਆਪਣੀਆਂ ਕਿਸ਼ਤੀਆਂ ਲੈ ਕੇ ਤੇ ਸਾਨੂੰ ਉਥੋਂ ਮੁੰਡਾ ਤੇ ਲੱਭ ਕੇ ਦੇਣ। ਔਰ ਮੁੰਡਾ ਤਕਰੀਬਨ ਜਿਹੜਾ ਉੱਥੇ ਹੀ ਕਿਤੇ ਲਾਗੇ ਕਿਤੇ ਡੁੱਬ ਗਿਆ ਦਾ ਵਾ। ਸੋ ਇਹੋ ਹੀ ਸਾਡੀ ਬੇਨਤੀ ਆ। ਤੇ ਬਾਕੀ ਆ ਵੀ ਪ੍ਰਸ਼ਾਸਨ ਅੱਗੇ ਬੇਨਤੀ ਆ, ਹੋਰ ਜਥੇਬੰਦੀਆਂ ਅੱਗੇ ਬੇਨਤੀ ਆ ਵੀ ਇਹ ਗਰੀਬ ਪਰਿਵਾਰ ਦੀ ਜਿਹੜੀ ਆ ਉਹ ਮਤਲਬ ਜੇ ਮਦਦ ਕੀਤੀ ਜਾਵੇ। ਮੁੰਡੇ ਦਾ ਪਿਓ ਜਿਹੜਾ ਵਾ ਮਨੀ ਮਹੇਸ਼ ਇੱਕ ਡਰਾਈਵਰ ਦੇ ਤੌਰ ਦੇ ਉੱਤੇ ਲੈ ਕੇ ਗਿਆ ਦਾ, ਮਤਲਬ ਸਵਾਰੀ ਲੈ ਕੇ ਗਿਆ ਦਾ, ਕਿਉਂਕਿ ਉਹਦਾ ਰੁਜ਼ਗਾਰ ਹੈ, ਉਹ ਅਜੇ ਤੱਕ ਨਹੀਂ ਆਇਆ। ਸੋ ਬੇਨਤੀ ਹੈ ਕਿ ਸਾਡੀ ਇਸ ਬੇਨਤੀ ਨੂੰ ਕਬੂਲ ਕਰਨ ਸਾਰੇ ਮੋਹਤਬਰ, ਸਾਰਾ ਸ਼ਹਿਰ ਜਿਹੜਾ ਵਾ ਇਹ ਇਹਨਾਂ ਦੇ ਨਾਲ ਹੈ।
ਹੈਲੋ।
ਸਰ, ਕਲਾਨੌਰ ਤੋਂ ਮਨਦੀਪ ਕੋਹਲੀ ਬੋਲ ਰਿਹਾ ਜੀ, KALANAUR POST NEWS ਤੋਂ।
ਕਲਾਨੌਰ ਤੋਂ?
KALANAUR POST NEWS।
ਹਾਂਜੀ, ਹਾਂਜੀ।
ਐਸਐਚਓ ਸਾਹਿਬ ਬੋਲਦੇ ਜੀ?
ਜੀ, ਜੀ, ਜੀ।
ਸਰ, ਰਾਤ ਵਾਲੇ ਵਾਕਿਆ ਦਾ ਕੀ ਮਸਲਾ ਹੈ ਜੀ? ਕਹਿੰਦੇ ਜੀ ਮਤਲਬ ਉੱਥੇ ਟੀਮਾਂ ਨਹੀਂ ਪਹੁੰਚੀਆਂ ਪਹਿਲਾਂ ਜੀ, ਪ੍ਰਦਰਸ਼ਨ ਕਰ ਰਹੇ ਸੀ ਲੋਕ।
ਰਾਤ ਟੀਮਾਂ ਤੇ ਸ਼੍ਰੀਮਾਨ ਜੀ 2:30 ਵਜੇ ਤੱਕ ਅਸੀਂ ਆਪਰੇਸ਼ਨ ਕਰਦੇ ਰਹੇ ਜੀ, ਮੈਡਮ ਸਰੋਜ ਐਨਡੀਆਰਐਫ ਦੇ।
ਜੀ।
ਜੀ, ਹੁਣ ਵੀ ਉੱਥੇ ਟੀਮਾਂ ਪਹੁੰਚੀਆਂ।
ਅੱਛਾ, ਹੁਣ ਵੀ ਇਸ ਟਾਈਮ ਵੀ ਉੱਥੇ ਮੌਜੂਦ ਹੋ ਤੁਸੀਂ?
ਹਾਂਜੀ।
ਇਸ ਟਾਈਮ ਵੀ ਮੌਜੂਦ ਹੋ ਉੱਥੇ ਜੀ ਤੁਸੀਂ?
ਐਨਡੀਆਰਐਫ।
ਮੈਂ ਕਿਹਾ ਜੀ, ਇਸ ਟਾਈਮ ਵੀ ਤੁਸੀਂ ਹੁਣ ਵੀ ਉੱਥੇ ਮੌਜੂਦ ਹੋ ਜੀ?
ਹਾਂਜੀ, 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 ਉੱਥੇ ਮੌਜੂਦ ਹਾਂ ਜੀ ਅਸੀਂ।
ਠੀਕ ਹੈ, ਕਿਉਂਕਿ ਪ੍ਰਦਰਸ਼ਨ ਕਰ ਰਹੇ ਸੀ ਲੋਕ, ਉਹ ਕਹਿ ਰਹੇ ਸੀ ਜੀ ਯਾਨੀ ਕਿ 5 ਵਜੇ, 5:30 ਦਾ ਵਾਕਿਆ ਹੈ ਤੇ ਯਾਨੀ ਕਿ ਕੋਈ ਵੀ ਮਤਲਬ ਉੱਥੇ ਪ੍ਰਸ਼ਾਸਨ ਨਹੀਂ ਪਹੁੰਚਿਆ। ਬਾਅਦ 'ਚ ਅਸੀਂ ਕਾਫੀ ਮੁਸ਼ਕਲ ਕਰਕੇ ਐਨਡੀਆਰਐਫ ਦੀ ਟੀਮ ਨੂੰ ਮਿੰਨਤ ਕੀਤੀ ਤੇ ਫਿਰ ਉਹ ਗਏ ਨੇ ਜੀ।
ਚਲੋ ਜੀ, ਵੇਖੋ, ਮੰਨ ਲਓ ਜੋ ਵੀ ਕਹਿ ਰਹੇ ਆ, ਅਸੀਂ ਤਾਂ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਤੇ ਸਾਰਾ ਪਿੰਡ ਨਾਲ ਆ ਜੀ ਸਾਡੇ ਇੱਥੇ, ਅਸੀਂ ਕਰ ਰਹੇ ਕੋਸ਼ਿਸ਼।
ਜੀ।
ਰਾਤ ਸਾਡੇ 2:30 ਵੱਜ ਗਏ ਜੀ ਇਸ ਆਪਰੇਸ਼ਨ ਨੂੰ, ਸਾਰੀ ਰਾਤ ਵੀ ਚੱਲਿਆ ਜੀ।
ਜੀ, ਜੀ।
ਹੁਣ ਜਿਹੜਾ ਰਾਤ ਕਿਸ਼ਤੀ ਨਹੀਂ ਚੱਲਦੀ ਜੀ ਇੱਥੇ, ਝੋਨਾ ਜਿਹੜਾ ਵਾ, ਝੋਨੇ ਦੇ ਵਿੱਚ ਕਿਸ਼ਤੀ ਨਹੀਂ ਚੱਲਦੀ। ਹੁਣ ਵੀ ਆ ਮੈਡਮ ਪਹੁੰਚ ਚੁੱਕੇ ਨੇ, ਡੀਐਸਪੀ ਰੈਂਕ ਦੇ ਮੈਡਮ ਨੇ ਐਨਡੀਆਰਐਫ ਦੇ।
ਜੀ, ਜੀ, ਜੀ।
ਤੇ ਮੈਂ ਵੀ ਉੱਥੇ ਆ ਜੀ। ਸਾਡੀ ਟੀਮ ਤਾਂ ਸਵੇਰ ਦੀ 6-7 ਵਜੇ ਦੀ ਇੱਥੇ ਪਹੁੰਚੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹਾਂ, ਹਾਂ।
ਠੀਕ ਹੈ ਸਰ, ਠੀਕ ਹੈ ਸਰ, ਧੰਨਵਾਦ ਜੀ।